ਭਗਵੰਤ ਮਾਨ ਜੀ ਚੁੱਪ ਕਰਕੇ ਬੈਠੇ ਆ, ਇਹ ਗੱਲਾਂ ਕਰਦੇ ਆ ਜੈ ਜਵਾਨ ਜੈ ਕਿਸਾਨ ਦੀਆਂ। ਇਹਨਾਂ ਨੇ ਜਵਾਨ ਪਹਿਲਾਂ ਕੁੱਟੇ ਇਹਨਾਂ ਦੀ ਪੁਲਿਸ ਨੇ, ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਸਾਨ ਕੁੱਟੇ। ਕਿਹੜੇ ਪਾਸਿਓਂ ਜੈ ਜਵਾਨ ਤੇ ਜੈ ਕਿਸਾਨ ਹੋਇਆ? ਸਰਕਾਰ ਨੂੰ ਚਾਹੀਦਾ ਸੀ ਕਿ ਪਹਿਲੇ ਦਿਨ ਹੀ ਇਸ ਚੀਜ਼ ਦਾ ਜਿਹੜਾ ਸੂਮੋਟੋ ਲੈਂਦੇ ਔਰ ਇਸ ਚੀਜ਼ ਤੇ ਐਕਟ ਕਰਦੇ, ਜਿਹੜੇ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਸਸਪੈਂਡ ਕਰਦੇ ਔਰ ਇਹ ਤੇ ਇਨਕੁਆਇਰੀ ਕਰਦੇ। ਮੇਰੇ ਤੇਰੇ ਵਰਗੇ ਤੇ ਜੇ ਕੱਲ੍ਹ ਨੂੰ ਇਹ ਵਾਪਰਦਾ ਤੇ ਸਾਨੂੰ ਕਿਹਨੇ ਪੁੱਛਣਾ ਹੈਗਾ? ਜਦੋਂ ਇੱਕ ਅਫਸਰ ਨਾਲ ਹੀ ਇੰਨਾ ਧੱਕਾ ਹੋ ਗਿਆ, ਇਸ ਤੋਂ ਸਾਫ਼ ਪਤਾ ਲੱਗਦਾ ਵੀ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਉਹ ਬਿਲਕੁਲ ਖਰਾਬ ਹੋ ਚੁੱਕਿਆ। ਇੱਥੇ ਲਾਅ ਦਾ ਰਾਜ ਨਹੀਂ, ਇੱਥੇ ਗੁੰਡਾ ਗੁੰਡਾ ਰਾਜ ਚੱਲਿਆ ਹੋਇਆ ਹੈਗਾ। ਪ੍ਰਗਟ ਸਿੰਘ ਜੀ ਜਿਹੜੇ ਆਪਣੇ ਜਲੰਧਰ ਕੈਂਟ ਤੋਂ ਐਮਐਲਏ ਨੇ, ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਦੇ ਇੱਕ ਬਿਆਨ ਦੇ ਵਿੱਚ ਧਰਨੇ ਨੂੰ ਦੋਸ਼ੀ ਠਹਿਰਾ ਦਿੱਤਾ ਕਿ ਜਿਹੜੇ ਨਸ਼ੇ ਨੇ ਉਹ ਇਸ ਧਰਨੇ ਕਰਕੇ, ਕਿਸਾਨਾਂ ਦੇ ਧਰਨੇ ਕਰਕੇ ਜਿਹੜੇ ਨਸ਼ੇ ਜ਼ਿੰਮੇਵਾਰ ਨੇਗੇ ਨੌਜਵਾਨ, ਔਰ ਉਹਨਾਂ ਨੇ ਉਹਨਾਂ ਦੀ ਆਵਾਜ਼ ਦੱਬ ਦਿੱਤੀ, ਮਾਈਕ ਬੰਦ ਕਰਾ ਦਿੱਤਾ ਕਿ ਮੈਂ ਨਹੀਂ ਕਿਹਾ। ਪਰ ਜਦੋਂ ਗੱਲ ਸਾਰੀ ਵੀਡੀਓ ਦੇ ਵਿੱਚ ਆਈ, ਜਦੋਂ ਦੇਖੀ ਅਸੀਂ ਸਾਰਿਆਂ ਨੇ, ਉਹ ਕਿਹਾ ਸੀ ਰਾਤ ਮੈਂ ਉਹਨਾਂ ਨੂੰ ਅੱਕ ਕੇ ਮੈਸੇਜ ਕੀਤਾ ਹੈਗਾ, ਮੈਂ ਉਹਨਾਂ ਨੂੰ ਮੈਸੇਜ ਵੀ ਕੀਤਾ ਰਾਤ, ਮੈਂ ਕਿਹਾ ਦੇਖੋ ਸੰਧਵਾਂ ਸਾਹਿਬ, ਜਿਹੜੇ ਤੁਸੀਂ ਜਿਹੜੀ ਮੈਂ ਡਿਸਅਪੁਆਇੰਟ ਹੈ ਤੁਹਾਡੀ ਜਿਹੜੀ ਕਾਰਗੁਜ਼ਾਰੀ ਤੋਂ, ਤੁਸੀਂ ਜਿਹੜੀ ਇਹ ਕੁਰਸੀ ਹੈ ਇਹਦੀ ਮਰਿਆਦਾ ਨੂੰ ਬਹੁਤ ਠੇਸ ਪਹੁੰਚਾਈ ਹੈ, ਤੁਸੀਂ ਇਸ ਕੁਰਸੀ ਦੇ ਕਾਬਿਲ ਨਹੀਂ, ਕਿਰਪਾ ਕਰਕੇ ਤੁਸੀਂ ਇਸ ਤੋਂ ਰਿਜ਼ਾਈਨ ਕਰ ਦਿਓ। ਤੁਸੀਂ ਕਹਿੰਦੇ ਹੋ ਅਸੀਂ ਗਲਤ ਨਹੀਂ ਸੀਗੇ, ਕੋਈ ਹੋਰ ਬੰਦੇ ਸੀਗੇ ਜਾਂ ਉੱਥੇ ਅਸੀਂ ਨਹੀਂ ਕੁੱਟਿਆ, ਫਿਰ ਤੁਸੀਂ ਮਾਫੀ ਕਿਉਂ ਮੰਗਦੇ ਹੋ? ਸਪੈਸ਼ਲੀ ਜਦੋਂ ਇੱਕ ਪੁਲਿਸ ਅਫਸਰ ਹੈਗਾ, ਇੱਕ ਐਸਐਚਓ ਲੱਗਿਆ ਹੋਇਆ ਹੈਗਾ, ਦੇਖੋ ਉਹ ਕਿਵੇਂ ਮਾਫੀ ਮੰਗੂਗਾ? ਔਰ ਦੇਖੋ ਪੁਲਿਸ ਨਾਲ ਸਾਡੀ ਕਿਸੇ ਦੀ ਕੋਈ ਦੁਸ਼ਮਣੀ ਥੋੜੀ ਹੈ, ਨਾ ਹੀ ਸਾਡੀ ਕੋਈ ਪਰ ਕਰਨਲ ਦੇ ਪਰਿਵਾਰ ਨਾਲ ਕੋਈ ਦੋਸਤੀ ਹੈ ਜਾਂ ਕੋਈ ਸਾਡਾ ਕੋਈ ਇਹ ਕੋਈ ਜਾਣ ਜਾਣ ਪਛਾਣ ਦੇ ਵਿੱਚੋਂ। ਗੱਲ ਇਹ ਕਿ ਇਨਸਾਫ ਦੀ ਹੈ ਕਿ ਕੁਝ ਬੰਦਿਆਂ ਨਾਲ ਧੱਕਾ ਹੋਇਆ, ਲੋਕ ਆਏ ਉਹਨਾਂ ਨਾਲ ਖੜੇ, ਤੇ ਜਿਹੜੇ ਜਿਨ੍ਹਾਂ ਨੇ ਧੱਕਾ ਕੀਤਾ ਹੈਗਾ ਉਹਨਾਂ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਇਹ ਮੋਰਚਾ ਚੱਲ ਰਿਹਾ ਹੈਗਾ।
ਕਰਨਲ ਬਾਠ ਦੇ ਹੱਕ ਦੇ ਵਿੱਚ ਅੱਜ ਪਟਿਆਲੇ ਦੇ ਵਿੱਚ ਵੱਡਾ ਇਕੱਠ ਹੋਇਆ। ਸਭ ਤੋਂ ਪਹਿਲਾਂ ਇਸ ਮੁੱਦੇ ਤੇ ਟਵੀਟ ਕਰਨ ਵਾਲੇ, ਮੀਡੀਆ ਦੇ ਵਿੱਚ ਲਿਆਉਣ ਵਾਲੇ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਮਾਨਿਕ, ਕਿਵੇਂ ਦੇਖਦੇ ਹੋ ਅੱਜ, ਮਤਲਬ ਹਾਲਾਂਕਿ ਬਹੁਤ ਇਨਸਾਫ ਪਸੰਦ ਲੋਕ ਜਿਹੜੇ ਆ ਉਹ ਇਕੱਠੇ ਹੋਏ ਆ, ਪਰ ਫਿਰ ਵੀ ਸਰਕਾਰ ਦਾ ਹਾਲੇ ਤੱਕ ਇਸ ਮਸਲੇ ਤੇ ਨਾ ਬੋਲਣਾ, ਚੁੱਪ ਰਹਿਣਾ, ਕਿਵੇਂ ਦੇਖਦੇ ਹੋ?
ਦੇਖੋ ਸਰਕਾਰ ਨੂੰ ਸ਼ਰਮ ਚਾਹੀਦੀ ਹੈ ਜਦੋਂ ਕਿ ਸਰਕਾਰ, ਕਿਉਂਕਿ ਐਡੇ ਵੱਡੇ ਅਫਸਰ ਤੇ ਹਮਲਾ ਹੋ ਗਿਆ ਔਰ ਆਰਮੀ ਇਹਦੇ 'ਚ ਇਨਵੋਲਵ ਹੋਈ ਪਈ ਹੈ, ਸਾਰੇ ਦੇਸ਼ ਦੇ ਵਿੱਚ ਇਸ ਚੀਜ਼ ਦੀ ਗੱਲ ਹੋ ਰਹੀ ਹੈ ਔਰ ਭਗਵੰਤ ਮਾਨ ਜੀ ਚੁੱਪ ਕਰਕੇ ਬੈਠੇ ਆ, ਇਹ ਗੱਲਾਂ ਕਰਦੇ ਆ ਜੈ ਜਵਾਨ ਜੈ ਕਿਸਾਨ ਦੀਆਂ। ਇਹਨਾਂ ਨੇ ਜਵਾਨ ਪਹਿਲਾਂ ਕੁੱਟੇ ਇਹਨਾਂ ਦੀ ਪੁਲਿਸ ਨੇ, ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਸਾਨ ਕੁੱਟੇ। ਕਿਹੜੇ ਪਾਸਿਓਂ ਜੈ ਜਵਾਨ ਤੇ ਜੈ ਕਿਸਾਨ ਹੋਇਆ? ਸਰਕਾਰ ਨੂੰ ਚਾਹੀਦਾ ਸੀ ਕਿ ਪਹਿਲੇ ਦਿਨ ਹੀ ਇਸ ਚੀਜ਼ ਦਾ ਜਿਹੜਾ ਸੂਮੋਟੋ ਲੈਂਦੇ ਔਰ ਇਸ ਚੀਜ਼ ਤੇ ਐਕਟ ਕਰਦੇ, ਜਿਹੜੇ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਸਸਪੈਂਡ ਕਰਦੇ ਔਰ ਇਹ ਤੇ ਇਨਕੁਆਇਰੀ ਕਰਦੇ। ਹੁਣ ਜਦੋਂ ਇਨਕੁਆਇਰੀ ਨਹੀਂ ਕੀਤੀ, ਦੋਸ਼ੀਆਂ ਨੂੰ ਲਗਾਤਾਰ ਬਚਾਉਣ ਦੀ ਕੋਸ਼ਿਸ਼ ਹੋਈ ਤੇ ਫਿਰ ਇਸ ਲੋਕਾਂ ਦਾ ਰੋਹ ਵੱਧਦਾ ਗਿਆ, ਲੋਕਾਂ ਦਾ ਰੋਹ ਵੱਧਦਾ ਗਿਆ। ਪਰ ਮੈਂ ਸਮਝਦਾ ਕਿ ਇਹ ਸ਼ੁਭ ਸੰਕੇਤ ਹੈ ਕਿ ਲੋਕ ਇਕੱਠੇ ਹੁੰਦੇ ਆ ਤੇ ਇਸ ਧੱਕੇ ਦੇ ਖਿਲਾਫ ਇਕੱਠੇ ਹੁੰਦੇ ਆ। ਇੱਥੇ ਸਿਰਫ ਆਰਮੀ ਵਾਲੇ ਨਹੀਂ ਆਏ, ਬਹੁਤ ਸਾਰੇ ਸਿਵਿਲੀਅਨ ਨੇ ਅੱਧੇ ਤੋਂ ਜ਼ਿਆਦਾ, ਜਿਹੜੇ ਕਿ ਸਿਰਫ ਇਸ ਗੱਲ ਕਰਕੇ ਆਏ ਕਿ ਜੇ ਇੱਕ ਇੱਕ ਵੱਡੇ ਅਫਸਰ ਦੀ ਕੁੱਟ ਹੋ ਸਕਦੀ ਹੈ, ਇੱਕ ਵੱਡੇ ਅਫਸਰ ਦਾ ਇਹ ਹਾਲ ਹੋ ਸਕਦਾ ਹੈ, ਉਦੋਂ ਬਾਅਦ ਉਹਦੇ ਘਰਦਿਆਂ ਨੂੰ ਭਟਕਣਾ ਫਿਰ ਰਿਹਾ, ਉਸ ਤੋਂ ਬਾਅਦ ਐਫ ਆਈ ਆਰ ਨਹੀਂ ਹੁੰਦੀ, ਤਾਂ ਸਾਡਾ ਕੀ ਹਾਲ ਹੋਊਗਾ? ਮੇਰੇ ਤੇਰੇ ਵਰਗੇ ਤੇ ਜੇ ਕੱਲ੍ਹ ਨੂੰ ਇਹ ਵਾਪਰਦਾ ਤੇ ਸਾਨੂੰ ਕਿਹਨੇ ਪੁੱਛਣਾ ਹੈਗਾ? ਜਦੋਂ ਇੱਕ ਅਫਸਰ ਨਾਲ ਹੀ ਇੰਨਾ ਧੱਕਾ ਹੋ ਗਿਆ, ਇਸ ਤੋਂ ਸਾਫ਼ ਪਤਾ ਲੱਗਦਾ ਵੀ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਉਹ ਬਿਲਕੁਲ ਖਰਾਬ ਹੋ ਚੁੱਕਿਆ। ਇੱਥੇ ਲਾਅ ਦਾ ਰਾਜ ਨਹੀਂ, ਇੱਥੇ ਗੁੰਡਾ ਗੁੰਡਾ ਰਾਜ ਚੱਲਿਆ ਹੋਇਆ ਹੈਗਾ।
ਮਾਨਿਕ, ਮੁਆਫੀਨਾਮੇ ਨੂੰ ਕਿਵੇਂ ਦੇਖਦੇ ਹੋ? ਜਿਹੜੀ ਵੀਡੀਓ ਬੀਤੇ ਕੱਲ ਨਸ਼ਰ ਕੀਤੀ ਜਾਂਦੀ ਹੈ, ਜੇ ਕਿਸ ਤਰ੍ਹਾਂ ਦੇ ਨਾਲ ਮਾਫੀ ਮੰਗੀ ਜਾਂਦੀ ਆ ਵਾਰੋ ਵਾਰ ਵਾਰੋ ਵਾਰ, ਕਿਸੇ ਵੀ ਸਵਾਲ ਦਾ, ਮਿਸਿਸ ਬਾਠ ਦੇ ਕਿਸੇ ਵੀ ਸਵਾਲ ਦਾ ਜਵਾਬ ਜਿਹੜਾ ਪੁਲਿਸ ਅਫਸਰਾਂ ਦੇ ਕੋਲ ਨਹੀਂ ਸੀ। ਜਦੋਂ ਉਹਨਾਂ ਦੇ ਵੱਲੋਂ ਪੁੱਛੇ ਜਾਂਦੇ ਆ, ਉਹ ਇੱਕ ਹੀ ਕਹਿ ਰਹੇ ਸੀ ਕਿ ਸਾਨੂੰ ਮਾਫ ਕਰ ਦਿਓ, ਸਾਨੂੰ ਪਤਾ ਨਹੀਂ, ਸਾਨੂੰ ਮਾਫ ਕਰ ਦਿਓ।
ਦੇਖੋ ਜੀ, ਜਦੋਂ ਇਹ ਕੰਮ ਹੋਇਆ ਰਾਤ ਨੂੰ, ਪਰਿਵਾਰ ਨੇ ਦੱਸਿਆ ਕਿ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕੁੱਟਿਆ, ਠੀਕ ਹੈ, ਉਹ ਤਾਂ ਗੱਲ ਸੁਣੀ ਨਹੀਂ। ਪਰ ਉਸ ਤੋਂ ਬਾਅਦ ਇਹਨਾਂ ਨੇ ਪਰਿਵਾਰ ਨੂੰ ਬਹੁਤ ਭਕਾਈ ਕਰਾਈ, ਥਾਣੇ ਸਿਵਲ ਲਾਈਨ ਥਾਣੇ ਦੇ ਵਿੱਚ ਭੇਜਿਆ, ਇੱਥੇ ਹੀ ਹੈਗਾ। ਤੇ ਉਹ ਉਸ ਤੋਂ ਬਾਅਦ ਜਦੋਂ ਇਹ ਗੱਲ ਨਹੀਂ ਹੋਈ ਤੇ ਉਹ ਸਿਵਲ ਲਾਈਨ ਤੋਂ ਬਾਅਦ ਉਸ ਤੋਂ ਬਾਅਦ ਫਿਰ ਸ਼ਾਮ ਨੂੰ ਬੁਲਾਇਆ ਗਿਆ, ਸਵੇਰੇ ਬੁਲਾਇਆ ਗਿਆ, ਇਸ ਤਰੀਕੇ ਨਾਲ ਉਹਨਾਂ ਨੂੰ ਮਤਲਬ ਤੰਗ ਕੀਤਾ ਗਿਆ ਇੱਕ ਤਰੀਕੇ ਦੇ ਨਾਲ। ਫਿਰ ਜਦੋਂ ਗੱਲ ਇਹ ਮੀਡੀਆ ਦੇ ਵਿੱਚ ਨਸ਼ਰ ਹੋਈ, ਟਵੀਟ ਟਵੀਟ ਟੂਟ ਕੀਤੇ, ਨੈਸ਼ਨਲ ਲੈਵਲ ਤੇ ਆਰਮੀ ਇਨਵੋਲਵ ਹੋਈ, ਸਾਰੀ ਚੀਜ਼ਾਂ ਹੋਈਆਂ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਥੋੜ੍ਹਾ ਜਿਹਾ ਪਿਆ ਕਿ ਵੀ ਗੱਲ ਹੁਣ ਬਾਹਰ ਆ ਗਈ ਹੈ। ਫਿਰ ਉਸ ਤੋਂ ਬਾਅਦ ਪਰਿਵਾਰ ਨੇ ਦੱਸਿਆ ਕਿ ਉਹਨਾਂ ਨੇ ਸਾਡੇ ਤੋਂ ਮਾਫੀ ਮੰਗੀ ਤੇ ਪਰਿਵਾਰ ਨੇ ਉਹ ਚੀਜ਼ ਰਿਕਾਰਡ ਕੀਤੀ। ਔਰ ਜਿਹੜੀ ਇਹਨਾਂ ਨੇ ਅਣਪਛਾਤੇ ਬੰਦਿਆਂ ਤੇ ਐਫ ਆਈ ਆਰ ਦਰਜ ਕੀਤੀ ਸੀ, ਮੈਨੂੰ ਲੱਗਦਾ ਕਿ ਪਰਿਵਾਰ ਨੇ ਜੇ ਰਿਕਾਰਡ ਕੀਤੀ ਤਾਂ ਉਹ ਐਫ ਆਈ ਆਰ ਹੋਈ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਹੁਣ ਜੇ ਤੁਸੀਂ ਗਲਤ ਨਹੀਂ ਸੀਗੇ, ਤੁਸੀਂ ਕਹਿੰਦੇ ਹੋ ਅਸੀਂ ਗਲਤ ਨਹੀਂ ਸੀਗੇ, ਕੋਈ ਹੋਰ ਬੰਦੇ ਸੀਗੇ ਜਾਂ ਉੱਥੇ ਅਸੀਂ ਨਹੀਂ ਕੁੱਟਿਆ, ਫਿਰ ਤੁਸੀਂ ਮਾਫੀ ਕਿਉਂ ਮੰਗਦੇ ਹੋ? ਸਪੈਸ਼ਲੀ ਜਦੋਂ ਇੱਕ ਪੁਲਿਸ ਅਫਸਰ ਹੈਗਾ, ਇੱਕ ਐਸ ਐਚ ਓ ਲੱਗਿਆ ਹੋਇਆ ਹੈਗਾ, ਦੇਖੋ ਉਹ ਕਿਵੇਂ ਮਾਫੀ ਮੰਗੂਗਾ? ਔਰ ਦੇਖੋ, ਪੁਲਿਸ ਨਾਲ ਸਾਡੀ ਕਿਸੇ ਦੀ ਕੋਈ ਦੁਸ਼ਮਣੀ ਥੋੜ੍ਹੀ ਹੈ, ਨਾ ਹੀ ਸਾਡੀ ਕੋਈ ਪਰ ਕਰਨਲ ਦੇ ਪਰਿਵਾਰ ਨਾਲ ਕੋਈ ਦੋਸਤੀ ਹੈ ਜਾਂ ਕੋਈ ਸਾਡਾ ਕੋਈ ਇਹ ਕੋਈ ਜਾਣ ਜਾਣ ਪਛਾਣ ਦੇ ਵਿੱਚੋਂ। ਗੱਲ ਇਹ ਕਿ ਇਨਸਾਫ ਦੀ ਹੈ ਕਿ ਕੁਝ ਬੰਦਿਆਂ ਨਾਲ ਧੱਕਾ ਹੋਇਆ, ਲੋਕ ਆਏ, ਉਹਨਾਂ ਨਾਲ ਖੜੇ, ਤੇ ਜਿਹੜੇ ਜਿਨ੍ਹਾਂ ਨੇ ਧੱਕਾ ਕੀਤਾ ਹੈਗਾ ਉਹਨਾਂ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਇਹ ਮੋਰਚਾ ਚੱਲ ਰਿਹਾ ਹੈਗਾ। ਤੇ ਮੈਨੂੰ ਲੱਗਦਾ ਕਿ ਇਹ ਇੱਕ ਪੰਜਾਬ ਲਈ ਵੀ ਸ਼ੁਭ ਸੰਕੇਤ ਹੈ ਵੀ ਜਿੱਥੇ ਜਿੱਥੇ ਸਰਕਾਰਾਂ ਜ਼ਾਲਮ ਹੁੰਦੀਆਂ ਨੇ ਤੇ ਲੋਕ ਉਨੇ ਹੀ ਤਕੜੇ ਹੋ ਕੇ ਇਕੱਠੇ ਹੁੰਦੇ ਆ, ਨਹੀਂ ਪੁਲਿਸ ਵਾਲਿਆਂ ਦੇ ਖਿਲਾਫ, ਸਰਕਾਰ ਦੇ ਖਿਲਾਫ ਖੜਾ ਹੋਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ।
ਪਰ ਜਿਸ ਤਰ੍ਹਾਂ ਦੀ ਚੁੱਪੀ ਸਰਕਾਰ ਦੀ ਲੱਗਦੀ ਆ ਕਿ ਸਰਕਾਰ ਨਹੀਂ ਚਾਹੁੰਦੀ ਕਿ ਜੇ ਆਪਣੇ ਆਪ ਦੇ ਗਲਤ ਕਰਨ ਤਾਂ ਉਹਨਾਂ ਦੇ ਖਿਲਾਫ ਬੋਲਿਆ ਜਾਵੇ ਜਾਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ, ਵੀ ਸਰਕਾਰ ਹੀ ਨਹੀਂ ਚਾਹੁੰਦੀ।
ਨਹੀਂ, ਦੇਖੋ, ਸਰਕਾਰ ਦਾ ਕੰਮ ਹੈਗਾ ਪਰਦੇ ਪਾਉਣਾ। ਤੁਸੀਂ ਦੇਖੋਗੇ ਜਿੱਥੇ ਸਰਕਾਰ ਦੀ ਜਿਹੜੀ ਹੈਗੀ ਗੜਬੜੀ ਫੜੀ ਜਾਂਦੀ ਹੈ, ਜਿੱਥੇ ਸਰਕਾਰ ਦਾ ਕੋਈ ਚੋਰੀ ਫੜੀ ਜਾਂਦੀ ਹੈ, ਜਿੱਥੇ ਸਰਕਾਰ ਦਾ ਕੋਈ ਗਲਤ ਕੰਮ ਫੜਿਆ ਜਾਂਦਾ ਹੈਗਾ, ਤੇ ਉੱਥੇ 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 ਸਰਕਾਰ ਚੁੱਪ ਕਰ ਜਾਂਦੀ ਹੈ ਬਿਲਕੁਲ। ਔਰ ਸਰਕਾਰ ਚੁੱਪ ਕਰ ਜਾਂਦੀ ਹੈ ਔਰ ਬੋਲਦੀ ਨਹੀਂ, ਤਾਂ ਕਿ ਜਿਹੜੀ ਗੱਲ ਹੈ ਆਪਣੇ ਆਪ ਚੁੱਪ ਕਰਦੀ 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 ਬਿਲਕੁਲ ਚੁੱਪ ਹੋ ਜੇ। ਇਸ ਦੇ ਵਿੱਚ ਮੈਂ ਸਮਝਦਾ ਭਗਵੰਤ ਮਾਨ ਜੀ ਨੂੰ ਵੀ ਸ਼ਰਮ ਚਾਹੀਦੀ ਹੈ ਕਿ ਐਡੀ ਵੱਡੀ ਗੱਲ ਹੋ ਗਈ ਹੈ, ਪਰਿਵਾਰ ਸਾਰਾ ਫਿਰਦਾ ਇੱਥੇ, ਗਵਰਨਰ ਕੋਲ ਜਾਏ ਉਹ, ਉਹਨਾਂ ਨੇ ਡੀਜੀਪੀ ਤੋਂ ਟਾਈਮ ਮਿਲਿਆ। ਸ਼ਰਮਨਾਕ ਗੱਲ ਹੈ ਕਿ ਡੀਜੀਪੀ ਨੇ ਉਹਨਾਂ ਨੂੰ ਚਾਰ ਪੰਜ ਘੰਟੇ ਬਿਠਾ ਕੇ ਰੱਖਿਆ, ਉਹ ਟਾਈਮ ਉਹ ਤੋਂ ਮਿਲੇ ਨਹੀਂ ਗਏ। ਔਰ ਭਗਵੰਤ ਮਾਨ ਜੀ ਨੂੰ ਇਹਦੇ ਵਿੱਚ ਆਪ ਇਨਵੋਲਵ ਹੋ ਕੇ ਜਿਹੜਾ ਐਕਸ਼ਨ ਲੈਣਾ ਚਾਹੀਦਾ ਸੀ। ਉਹ ਡੀਜੀਪੀ ਦੇਖੋ ਕਿ ਪਰਿਵਾਰ ਨੇ ਕਿਹਾ ਕਿ ਡੀਜੀਪੀ ਕਿਸ ਤਰੀਕੇ ਦੇ ਨਾਲ ਸਾਰਾ ਕੇਸ ਪਤਾ ਹੁੰਦੇ ਹੋਏ ਵੀ ਜਿਹੜੇ ਹੈਗੇ ਆ ਉਹ ਕੱਲ ਤੱਕ ਲਾਰੇ ਲਾ ਰਹੇ ਸੀ। ਇਹ ਸਾਰਾ ਇਸ ਲੋਕਾਂ ਦੀ ਤਾਕਤ ਦਾ ਨਤੀਜਾ ਹੈ, ਲੋਕਾਂ ਦੇ ਧਰਨੇ ਦਾ ਨਤੀਜਾ ਹੈ ਜਿਹੜਾ ਇਹ ਹੁਣ ਕੱਲ ਐਫ ਆਈ ਆਰ ਹੋਈ। ਔਰ ਉਹਦੇ ਵਿੱਚ ਵੀ ਪਰਿਵਾਰ ਨੇ ਦੱਸਿਆ ਕਿ ਕੁਝ ਬੰਦੇ ਨਹੀਂ ਹੈਗੇ ਸੀਗੇ ਜਿਨ੍ਹਾਂ ਨੂੰ ਬਾਅਦ ਚ ਡੀਡੀਆਰ ਕੱਟੀ ਗਈ। ਇੱਕ ਬਾਅਦ ਚ ਜਿਹੜੀ ਉਹਨਾਂ ਦੇ ਕਰਨਲ ਸਾਹਿਬ ਨੇ ਕੋਈ ਜਿਹੜੀ ਗੱਲ ਦੱਸੀ ਹੈ, ਬਾਅਦ ਚੋਂ ਉਹਨਾਂ ਨੂੰ ਗੱਲਾਂ ਪਤਾ ਲੱਗੀਆਂ, ਉਹ ਐਡ ਕੀਤੀਆਂ ਗਈਆਂ। ਹੁਣ ਦੇਖੋ ਕਿ ਕਿੱਧਰ ਨੂੰ ਜਾਂਦੀ ਹੈ। ਪਰ ਪਰਿਵਾਰ ਨੇ ਕਿਹਾ ਕਿ ਜਿਹੜਾ ਜਦੋਂ ਇਹਨਾਂ ਨੇ ਪੁਲਿਸ ਨੇ ਹੀ ਇਸ ਇਸ ਗੱਲ ਨੂੰ ਇਨਵੈਸਟੀਗੇਟ ਕਰਨਾ ਹੈ ਤਾਂ ਇਹਦੇ ਵਿੱਚ ਕੁਝ ਨਹੀਂ ਨਿਕਲਣਾ। ਐਟਲੀਸਟ ਇਹਦੇ ਵਿੱਚ ਇੱਕ ਆਰਮੀ ਆਫੀਸਰ ਹੋਣਾ ਚਾਹੀਦਾ, ਜਾਂ ਫਿਰ ਇਹ ਕਿਸੇ ਜੱਜ ਦੀ ਜਿਹੜੀ ਇਨਕੁਆਇਰੀ ਜੁਡੀਸ਼ੀਅਲ ਜਿਹੜੀ ਪ੍ਰੋਬ ਹੋਣੀ ਚਾਹੀਦੀ ਹੈ, ਜਾਂ ਫਿਰ ਇਹ ਕਿਸੇ ਇੰਡੀਪੈਂਡੈਂਟ ਏਜੰਸੀ ਜਿਵੇਂ ਸੀਬੀਆਈ ਨੂੰ ਦਿੱਤਾ ਜਾਵੇ, ਤਾਂ ਇਹ ਜਿਹੜੀ ਜਾਣਕਾਰੀ ਨਿਰਪੱਖ ਹੋਣੀ ਚਾਹੀਦੀ ਹੈ। ਅਦਰਵਾਈਜ਼ ਇੱਥੋਂ ਦੀ ਪੁਲਿਸ ਦੇਖੋ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਜੇ ਨਾਲ ਸਾਰੇ ਰਲੇ ਹੁੰਦੇ ਨੇ, ਇੱਕ ਦੂਜੇ ਨਾਲ ਮਿਲੇ ਹੁੰਦੇ ਨੇਗੇ, ਚਾਹੇ ਜੂਨੀਅਰ ਨੇ ਚਾਹੇ ਸੀਨੀਅਰ ਨੇਗੇ, ਤੇ ਕਿੰਨੇ ਕੁ ਪਿਛਲੇ ਲੰਬੇ ਸਮੇਂ ਦੇ ਵਿੱਚ ਜਿਹੜੀ ਪੁਲਿਸ ਨੇ ਐਸਆਈਟੀਜ਼ ਬਣਾਈਆਂ ਨੇਗੀਆਂ ਜਾਂ ਜਾਂਚ ਕਮੇਟੀਆਂ ਬਣਾਈਆਂ ਨੇ, ਉਹਦੇ ਕਿੰਨੇ ਕੁ ਨਤੀਜੇ ਨਿਕਲੇ ਨੇਗੇ?
ਜਿਸ ਤਰ੍ਹਾਂ ਦੇ ਨਾਲ ਬਦਲੀ ਕੀਤੀ ਗਈ, ਕੀ ਲੱਗਦਾ ਕਿ ਬਦਲੀ ਜਾਇਜ਼ ਆ?
ਨਹੀਂ ਦੇਖੋ, ਬਦਲੀ ਤੇ ਪਰਿਵਾਰ ਦੀ ਡਿਮਾਂਡ ਤੇ ਹੈਗੀ ਹੈ ਨਾ ਬਦਲੀ ਤੇ ਜਦੋਂ ਇੱਥੇ ਕੋਈ ਜਾਂਚ ਹੋਊਗੀ, ਜਦੋਂ ਜਾਂਚ ਹੋਊਗੀ, ਜੇ ਪੁਲਿਸ ਆਫੀਸਰ ਇੱਥੇ ਹੀ ਹੋਣਗੇ, ਇੱਥੇ ਹੀ ਸਟੇਸ਼ਨਡ ਹੋਣਗੇ ਤੇ ਜਾਂਚ ਨੂੰ ਪ੍ਰਭਾਵਿਤ ਹੋਣਗੇ। ਉਹ ਬਦਲੀ ਇੱਕ ਸਾਈਡ ਤੇ ਹੈ, ਪਰ ਜਿਹੜੇ ਹੋਰ ਬਹੁਤ ਸਾਰੀਆਂ ਡਿਮਾਂਡਸ ਨੇਗੀਆਂ ਕਿ ਜਿਹੜੀ ਜਾਂਚ ਦੇ ਵਿੱਚ ਪੁਲਿਸ ਆਰਮੀ ਆਫੀਸਰ ਹੋਣਾ ਚਾਹੀਦਾ ਜਾਂ ਜੁਡੀਸ਼ੀਅਲ ਆਫੀਸਰ ਹੋਣਾ ਚਾਹੀਦਾ ਜਾਂ ਕੋਈ ਸੀਬੀਆਈ ਹੋਣੀ ਚਾਹੀਦੀ ਹੈ, ਉਹ ਅਲੱਗ ਹੈ। ਉਹ ਬਿਲਕੁਲ ਬਦਲੀ ਵਾਲਾ ਤੇ ਬਿਲਕੁਲ ਬੇਸਿਕ ਚੀਜ਼ ਹੈ ਨਾ ਬਦਲੀ। ਵੈਸੇ ਪੁਲਿਸ ਦੀ ਬਦਲੀ ਕੀ ਹੁੰਦੀ ਆ? ਇੱਕ ਥਾਣੇ 'ਚੋਂ ਹਟਾ ਕੇ ਦੂਜੇ ਪਾਸੇ ਭੇਜ ਤਾ, ਉਦੋਂ ਬਾਅਦ ਆਪ ਹੀ ਕਲੀਨ ਚਿੱਟ ਦਿੱਤੀ, ਆਪ ਹੀ ਜੱਜ, ਆਪ ਹੀ ਵਕੀਲ, ਤੇ ਉਸ ਤੋਂ ਬਾਅਦ ਜਦੋਂ ਜਦੋਂ ਇਹ ਕੋਈ ਮਾਮਲਾ ਠੰਡਾ ਪੈ ਗਿਆ, ਨਾਲ ਦੀ ਨਾਲ ਉਹਨੂੰ ਕਿਸੇ ਥਾਣੇ ਦੇ ਵਿੱਚ ਸਟੇਸ਼ਨ ਕਰ ਦੇਣਗੇ।
ਨਾਲ ਹੀ ਕੁਲਤਾਰ ਸੰਧਵਾਂ ਤੇ ਵੀ ਤੁਸੀਂ ਕੱਲ ਬੀਤੇ ਕੱਲ ਬਿਆਨ ਕੀਤਾ, ਜਦੋਂ ਪ੍ਰਗਟ ਸਿੰਘ ਜਿਹੜੇ ਨੇ ਉਹ ਇੱਕ ਕਹਿੰਦੇ ਨਜ਼ਰ ਆਉਂਦੇ ਨੇ ਕਿ ਤੁਸੀਂ ਵੀ ਇਹ ਕਿਹਾ ਕਿ ਧਰਨਿਆਂ ਦੇ ਕਰਕੇ ਨਸ਼ਾ ਵੱਧਦਾ ਆ, ਹਾਲਾਂਕਿ ਉਹ ਬਿਆਨ ਕੁਲਤਾਰ ਸੰਧਵਾਂ ਹੋਰਾਂ ਦੇ ਵੱਲੋਂ ਦਿੱਤਾ ਗਿਆ ਸੀ, ਪਰ ਕੁਲਤਾਰ ਸੰਧਵਾਂ ਉਸ ਤੇ ਜਿਸ ਤਰ੍ਹਾਂ ਜਿਸ ਤਲਖੀ ਦੇ ਵਿੱਚ ਆਉਂਦੇ ਨੇ, ਉਸ ਤੋਂ ਬਾਅਦ ਪ੍ਰਗਟ ਸਿੰਘ ਨੂੰ ਤਲਖੀ ਦੇ ਵਿੱਚ ਸਵਾਲ ਕਰਦੇ ਨੇ, ਉਹਦਾ ਮਾਈਕ ਤੱਕ ਜਿਹੜਾ ਹੈਗਾ ਬੰਦ ਕਰ ਦਿੱਤਾ ਜਾਂਦਾ, ਕਿ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਪਹਿਲਾਂ ਤਾਂ ਖੁਦ ਹੀ ਬਿਆਨ ਦਿੱਤਾ ਗਿਆ, ਪਰ ਜਦੋਂ ਉਸ ਤੇ ਸਵਾਲ ਪ੍ਰਗਟ ਸਿੰਘ ਦੇ ਵੱਲੋਂ ਉਠਾਇਆ ਗਿਆ ਤਾਂ ਉਸ ਨੂੰ ਗਲਤ ਦੱਸਿਆ ਗਿਆ ਕਿ ਐਸਾ ਮੈਂ ਕੋਈ ਬਿਆਨ ਨਹੀਂ ਦਿੱਤਾ?
ਨਹੀਂ ਦੇਖੋ, ਜਿਹੜੇ ਸਾਡੇ ਸਪੀਕਰ ਸਾਹਿਬ ਨੇ ਨਾ, ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਉਹ ਪਹਿਲੇ ਦਿਨੋਂ ਹੀ ਕੁਐਸਚਨੇਬਲ ਆ। ਸਪੀਕਰ ਹੁੰਦਾ ਸਾਰੇ ਸਾਰੇ ਜਿਹੜੇ ਪੋਲੀਟੀਕਲ ਪਾਰਟੀਆਂ ਦਾ ਸਾਂਝਾ, ਉਹਨਾਂ ਨੇ ਇੱਕ ਕਸਟੋਡੀਅਨ ਹੁੰਦਾ ਜਿਹੜਾ ਇੱਕ ਜਿਹੜਾ ਤੁਹਾਡੀ ਵਿਧਾਨ ਸਭਾ ਹੈਗੀ ਉਹਦਾ, ਉਹਨਾਂ ਨੇ ਸਭ ਨੂੰ ਸਾਰਿਆਂ ਦੇ ਜਿਹੜੇ ਹੱਕ, ਜਿਹੜੇ ਉੱਥੇ ਮੈਂਬਰ ਬਣੇ ਨੇ, ਐਮਐਲਏ ਬਣੇ ਨੇ, ਉਹਨਾਂ ਸਾਰਿਆਂ ਦੇ ਹੱਕਾਂ ਨੂੰ ਜਿਹੜਾ ਹੈਗਾ ਉਹਦੀ ਉਹਨੂੰ ਮਤਲਬ ਉਹ ਜਿਹੜੇ ਸਾਰਿਆਂ ਦੇ ਹੱਕ ਸਾਰਿਆਂ ਨੂੰ ਮਿਲਣ, ਉਹਨੂੰ ਰੱਖਿਆ ਕਰਨੀ ਹੁੰਦੀ ਸਾਰਿਆਂ ਦੇ ਹੱਕਾਂ ਦੀ। ਪਰ ਇਹ ਸਪੀਕਰ ਸਾਹਿਬ ਬੜੇ ਜਿਹੜੇ ਬਾਇਸਡ ਨੇਗੇ, ਆਮ ਆਦਮੀ ਪਾਰਟੀ ਦੀ ਜ਼ਿਆਦਾ ਮਿਹਰ ਕਰਦੇ, ਉਹਨਾਂ ਨੂੰ ਜ਼ਿਆਦਾ ਟਾਈਮ ਦਿੰਦੇ ਆ। ਕੋਈ ਆਮ ਆਦਮੀ ਪਾਰਟੀ ਦਾ ਆ ਜਾਏ ਉਹਨੂੰ ਕਹਿਣਗੇ ਬੋਲੋ, ਜਿਹੜੀ ਕੋਈ ਹੋਰ ਪੋਲੀਟੀਕਲ ਪਾਰਟੀ ਦਾ ਅਕਾਲੀ ਦਲ, ਕਾਂਗਰਸ ਜਾਂ ਕੋਈ ਹੋਰ ਇੰਡੀਪੈਂਡੈਂਟ ਆ ਜੇ, ਉਹਨੂੰ ਟਾਈਮ ਨਹੀਂ ਦਿੰਦੇ। ਬਹੁਤ ਸਾਰੇ ਮੈਂਬਰਸ ਨੇ ਵੀ ਦੱਸਿਆ ਕਿ ਜਿਹੜੇ ਜਿਹੜੇ ਸਾਡੇ ਨਾਲ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਗੈਗ ਕਰਨ ਦੀ ਕੋਸ਼ਿਸ਼ ਕਰਦੇ ਆ। ਜਦੋਂ ਇੱਕ ਮੀਡੀਆ ਹਾਊਸ ਨੂੰ ਵਿਧਾਨ ਸਭਾ ਦੇ ਅੰਦਰ ਕਾਰਡ ਨਹੀਂ ਦਿੱਤਾ ਗਿਆ ਆਈਬੀਸੀ ਚੈਨਲ ਨੂੰ, ਵਿਧਾਨ ਸਭਾ ਦੇ ਪਟਲ ਤੇ ਉਹਨਾਂ ਨੇ ਸ਼ਰੇਆਮ ਝੂਠ ਬੋਲਿਆ ਕਿ ਇਹਨਾਂ ਨੇ ਅਪਲਾਈ ਨਹੀਂ ਕੀਤਾ, ਔਰ ਉਹਨਾਂ ਨੇ ਸਾਰੇ ਉਹਨਾਂ ਕੋਲ ਸਬੂਤ ਹੈਗੇ ਆ ਕਿ ਅਪਲਾਈ ਕੀਤਾ, ਔਰ ਉਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਪਾਸ ਕੀਤਾ, ਜਿਹੜੀ ਕਿ ਸਪੀਕਰ ਸਾਹਿਬ ਜੀ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ। ਇੱਕ ਜਿਹੜੇ ਮੀਡੀਆ ਹਾਊਸ ਦੇ ਉੱਤੇ ਜਿਹੜਾ ਕਿ ਇੰਡੀਪੈਂਡੈਂਟ ਬਹੁਤ ਅੱਛਾ ਕੰਮ ਕਰ ਰਿਹਾ, ਉਹਦੇ ਤੁਸੀਂ ਪ੍ਰਿਵਿਲੇਜ ਮੋਸ਼ਨ ਪਾਸ ਕੀਤਾ। ਔਰ ਮੈਂ ਕੱਲ ਜਦੋਂ ਗੱਲ ਹੋਈ ਕਿ ਪ੍ਰਗਟ ਸਿੰਘ ਜੀ ਜਿਹੜੇ ਆਪਣੇ ਜਲੰਧਰ ਕੈਂਟ ਤੋਂ ਐਮਐਲਏ ਨੇ, ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਦੇ ਇੱਕ ਬਿਆਨ ਦੇ ਵਿੱਚ ਧਰਨੇ ਨੂੰ ਦੋਸ਼ੀ ਠਹਿਰਾ ਦਿੱਤਾ ਕਿ ਜਿਹੜੇ ਨਸ਼ੇ ਨੇ ਉਹ ਇਸ ਧਰਨੇ ਕਰਕੇ, ਕਿਸਾਨਾਂ ਦੇ ਧਰਨੇ ਕਰਕੇ ਜਿਹੜੇ ਨਸ਼ੇ ਜ਼ਿੰਮੇਵਾਰ ਨੇਗੇ ਨੌਜਵਾਨ, ਔਰ ਉਹਨਾਂ ਨੇ ਉਹਨਾਂ ਦੀ ਆਵਾਜ਼ ਦੱਬ ਦਿੱਤੀ, ਮਾਈਕ ਬੰਦ ਕਰਾ ਦਿੱਤਾ ਕਿ ਮੈਂ ਨਹੀਂ ਕਿਹਾ। ਪਰ ਜਦੋਂ ਗੱਲ ਸਾਰੀ ਵੀਡੀਓ ਦੇ ਵਿੱਚ ਆਈ, ਜਦੋਂ ਦੇਖੀ ਅਸੀਂ ਸਾਰਿਆਂ ਨੇ, ਉਹ ਕਿਹਾ ਸੀ ਰਾਤ ਮੈਂ ਉਹਨਾਂ ਨੂੰ ਅੱਕ ਕੇ ਮੈਸੇਜ ਕੀਤਾ ਹੈਗਾ, ਮੈਂ ਉਹਨਾਂ ਨੂੰ ਮੈਸੇਜ ਵੀ ਕੀਤਾ ਰਾਤ, ਮੈਂ ਕਿਹਾ ਦੇਖੋ ਸੰਧਵਾਂ ਸਾਹਿਬ, ਜਿਹੜੇ ਤੁਸੀਂ ਜਿਹੜੀ ਮੈਂ ਡਿਸਅਪੁਆਇੰਟ ਹੈ ਤੁਹਾਡੀ ਜਿਹੜੀ ਕਾਰਗੁਜ਼ਾਰੀ ਤੋਂ, ਤੇ ਮੈਂ ਚਾਹੁੰਦਾ ਹੈਗਾ ਕਿ ਤੁਸੀਂ ਪਹਿਲਾਂ ਵੀ ਜਿਹੜਾ ਇਹ ਧੱਕਾ ਕੀਤਾ ਹੈਗਾ, ਤੁਸੀਂ ਪਹਿਲਾਂ ਵੀ ਕੈਮਰਿਆਂ ਬਾਰੇ ਕੁਝ ਨਹੀਂ ਕੀਤਾ ਅਜੇ ਤੱਕ, ਜਦੋਂ ਕਿ ਵਿਰੋਧੀ ਧਿਰ ਨੂੰ ਬਹੁਤ ਛੋਟਾ ਦਿਖਾਇਆ ਜਾਂਦਾ ਔਰ ਦੂਜੀਆਂ ਧਿਰਾਂ ਨੂੰ ਜਿਹੜੀ ਆਮ ਆਦਮੀ ਪਾਰਟੀ ਨੂੰ ਵੱਡਾ, ਉਹਦੇ ਬਾਰੇ ਵੀ ਨਹੀਂ। ਔਰ ਜਿਹੜੀਆਂ ਤੁਸੀਂ ਬਾਕੀ ਗੱਲਾਂ ਕੀਤੀਆਂ ਨੇ, ਚਾਹੇ ਉਹ ਪੱਤਰਕਾਰ ਵਾਲੀ ਹੈ, ਚਾਹੇ ਚਾਹੇ ਜਿਹੜਾ ਝੂਠ ਬੋਲਿਆ ਦੁਬਾਰਾ ਫੇਰ ਪ੍ਰਗਟ ਸਿੰਘ ਵਾਲੀ ਗੱਲ ਦਾ ਕਿ ਉਹਨਾਂ ਨੇ ਨਹੀਂ ਕਿਹਾ, ਉਹ ਬਿਲਕੁਲ ਗਲਤ ਹੈ। ਤੁਸੀਂ ਜਿਹੜੀ ਇਹ ਕੁਰਸੀ ਹੈ ਇਹਦੀ ਮਰਿਆਦਾ ਨੂੰ ਬਹੁਤ ਠੇਸ ਪਹੁੰਚਾਈ ਹੈ, ਤੁਸੀਂ ਇਸ ਕੁਰਸੀ ਦੇ ਕਾਬਿਲ ਨਹੀਂ। ਕਿਰਪਾ ਕਰਕੇ ਤੁਸੀਂ ਇਸ ਤੋਂ ਰਿਜ਼ਾਈਨ ਕਰ ਦਿਓ ਤੇ ਤੇ ਉਸ ਬੰਦੇ ਨੂੰ ਬਿਠਾਓ ਜਿਹੜਾ ਇਸ ਕੁਰਸੀ ਨਾਲ ਜਸਟੀਫਾਈ ਜਸਟਿਸ ਕਰ ਸਕੇ ਘੱਟੋ ਘੱਟ।
ਲੱਗਦਾ ਕਿ ਸੁਣਨਗੇ? ਤੁਸੀਂ ਤਾਂ ਹਾਲਾਂਕਿ ਮੈਸੇਜ ਕਰਤਾ, ਇਹ ਵੀ ਕਹਤਾ ਕਿ ਤੁਸੀਂ
ਨਹੀਂ, ਮੈਂ ਆਪਦੇ ਮਨ ਦੀ ਜਿਹੜੀ ਭਾਵਨਾ ਹੈਗੀ ਉਹਨਾਂ ਨੂੰ ਦੱਸਤਾ, ਬੜੇ ਰਿਸਪੈਕਟਫੁਲ ਵੇ ਨਾਲ ਉਹਨਾਂ ਨੂੰ ਦੱਸਿਆਗਾ ਕਿ ਮੈਂ ਤੁਹਾਨੂੰ ਬੜੇ ਟਾਈਮ ਤੋਂ ਐਡਮਾਇਰ ਕਰ ਰਿਹਾ ਹੈਗਾ, ਇੱਕ ਸਪੀਕਰ ਦੀ ਭੂਮਿਕਾ ਅਸੀਂ ਸਾਰੇ ਦੇਖਦੇ ਹਾਂਗੇ ਲਾਈਵ ਦੇ ਵਿੱਚ, ਪਰ ਸਾਨੂੰ ਬੜਾ ਦੁੱਖ ਹੁੰਦਾ ਜਦੋਂ ਇੱਕ ਸਪੀਕਰ ਬੈਠਾ ਹੁੰਦਾ ਤੇ ਔਰ ਬੜਾ ਜਿਹੜਾ ਹੈਗਾ ਇੱਕ ਬਾਇਸਡ ਜਿਹਾ ਹੁੰਦਾ ਹੈਗਾ। ਔਰ ਮੈਂ ਆਪਣੀ ਭਾਵਨਾ ਉਹਨੂੰ ਵਿਅਕਤ ਕਰ ਦਿੱਤੀ ਹੈ ਬੜੇ ਰਿਸਪੈਕਟਫੁਲ ਵੇ ਨਾਲ, ਬੜੇ ਰਿਸਪੈਕਟਡ ਸ਼ਬਦਾਂ ਨਾਲ ਕੀਤੀ ਹੈ। ਉਹ ਮੰਨਣਾ ਨਾ ਮੰਨਣਾ ਉਹਨਾਂ ਦੀ ਮਰਜ਼ੀ ਹੈ, ਪਰ ਇਹ ਉਹਨਾਂ ਨੂੰ ਜ਼ਰੂਰ ਮੰਨਣਾ ਪਊ, ਮਾਫੀ ਮੰਗਣੀ ਚਾਹੀਦੀ ਹੈ ਅੱਜ ਕਿ ਉਹਨਾਂ ਨੇ ਕੱਲ੍ਹ ਝੂਠ ਬੋਲਿਆ।
ਪਰ ਸ਼ਰੇਆਮ ਤੇ ਸਪਸ਼ਟ ਇਹ ਚੀਜ਼, ਕਿਉਂਕਿ ਲਾਸਟ ਸਵਾਲ ਆ, ਸ਼ਰੇਆਮ ਇਹ ਚੀਜ਼ ਮੀਡੀਆ ਦੇ ਵਿੱਚ ਆ, ਉਸ ਤੋਂ ਬਾਅਦ ਸ਼ਰੇਆਮ ਸਪੀਕਰ ਸਾਹਿਬ ਇਹ ਕੁਰਸੀ ਤੇ ਬਹਿ ਕੇ ਇਹ ਚੀਜ਼ ਨੂੰ ਨਕਾਰ ਰਹੇ ਨੇ, ਹਾਂ ਜਸਟੀਫਾਈ ਨਕਾਰ ਰਹੇ ਨੇ ਕਿ ਮੈਂ ਇਹ ਚੀਜ਼ ਬੋਲੀ ਨਹੀਂ।
ਜਸਟੀਫਾਈ ਕਰ ਰਹੇ ਹਾਂ।
ਉਹਨੂੰ ਕਿਵੇਂ ਦਿਓ ਜਦੋਂ ਪਤਾ ਹੀ ਸਭ ਚੀਜ਼ ਲੋਕਾਂ ਦੇ ਸਾਹਮਣੇ ਹੀ ਹੈ, ਫਿਰ ਤਾਂ ਝੂਠ ਬੋਲਣ ਦਾ ਕੋਈ ਫਾਇਦਾ ਹੀ ਨਹੀਂ।
ਦੇਖੋ, ਜਦੋਂ ਸਾਰਾ ਸਪੀਕਰ ਸਾਹਿਬ ਨੂੰ ਗੱਲ ਸੁਣਨੀ ਪਸੰਦ ਨਹੀਂ, ਉਹ ਇਹ ਸਮਝ ਬੈਠੇ ਕਿ ਵਿਧਾਨ ਸਭਾ ਦਾ ਮੈਂ ਮਾਲਕ ਹਾਂ ਔਰ ਮੈਂ ਕੁਝ ਮਰਜ਼ੀ ਇੱਥੇ ਕਰਾਂ। ਵਿਧਾਨ ਸਭਾ ਤੁਸੀਂ ਕਸਟੋਡੀਅਨ ਹੋ, ਸਪੀਕਰ ਸਾਹਿਬ ਕੋਈ ਮਾਲਕ ਨਹੀਂ, ਤੁਸੀਂ ਇੱਕ ਐਮਐਲਏ ਹੋ, ਤੁਹਾਨੂੰ ਸੱਤਾਧਰ ਨੇ ਇੱਥੇ ਸਪੀਕਰ ਬਣਾਇਆ, ਤੁਹਾਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਸਪੀਕ ਜਿਹੜਾ ਇਹ ਹਾਊਸ ਚੱਲਦਾ ਹੈਗਾ ਇਹਨੂੰ ਚੰਗੇ ਤਰੀਕੇ ਦੇ ਨਾਲ ਚਲਾਓ, ਨਾ ਕਿ ਤੁਹਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਕਿ ਕੋਈ ਵੀ ਉੱਥੇ ਮੈਂਬਰ ਬੈਠਾ ਉਹਦੀ ਆਵਾਜ਼ ਨੂੰ ਗੈਗ ਕਰੋ ਜਾਂ ਉਹਨੂੰ ਸਵਾਲ ਚੱਕਣ ਤੋਂ ਤੁਸੀਂ ਰੋਕੋ। ਇਹ ਬਿਲਕੁਲ ਤੁਹਾਨੂੰ ਕੋਈ ਅਧਿਕਾਰ ਨਹੀਂ ਹੈਗਾ। ਔਰ ਤੁਸੀਂ ਜਿਹੜੀ ਆਵਾਜ਼ ਬੰਦ ਕਰਦੇ ਹੋ ਲੋਕਾਂ ਦੀ, ਇਹ ਮੇਰੇ ਯਾਦ ਆਉਂਦਾ ਜਿਹੜੇ ਆਪਣੇ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਨੇ, ਉਹ ਵੀ ਇਹੀ ਕਰਦੇ ਨੇ। ਉਹ ਵੀ ਜਿਹੜੀ ਸੱਤਾ ਧਿਰ ਨੂੰ ਜਿਹੜੀ ਬਾਰ-ਬਾਰ ਸਰਾਉਂਦੇ ਨੇ ਤੇ ਜਿਹੜੀ ਵਿਰੋਧੀ ਧਿਰਾਂ ਟੁੱਟ ਟੁੱਟ ਪੈਂਦੇ ਨੇ, ਇਹ ਉਹਨਾਂ ਦੇ ਜਿਹੜੇ ਓਮ ਬਿਰਲਾ ਵਾਂਗੂ ਇਹ ਜਿਹੜਾ ਬਿਹੇਵ ਕਰਨ ਲੱਗ ਗਏ। ਔਰ ਮੈਂ ਸਮਝਦਾ ਕਿ ਬਹੁਤ ਮੰਦਭਾਗਾ ਸਾਡੇ ਪੰਜਾਬ ਦੀ ਜਿਹੜੀ ਸਪੀਕਰ ਦੀ ਚੇਅਰ ਤੇ ਘੱਟੋ ਘੱਟ ਇੱਕ ਜਿਹੜਾ ਬਾਇਸਡ ਬੰਦਾ ਜਿਹੜਾ ਹੋਵੇ ਉਹ ਨਹੀਂ ਬੈਠਣਾ ਚਾਹੀਦਾ, ਅਨਬਾਇਸਡ ਬੰਦਾ ਬੈਠਣਾ ਚਾਹੀਦਾ। ਔਰ ਮੈਂ ਇਹੀ ਰਿਕੁਐਸਟ ਕੀਤੀ ਹੈ ਕਿ ਤੁਸੀਂ ਵਲੰਟਰੀ ਇਹਨੂੰ ਛੱਡ ਦਿਓ ਕੁਰਸੀ ਨੂੰ। ਤੁਸੀਂ ਐਮਐਲਏ ਹੈਗੇ ਹੋ, ਚਾਹੇ ਤੁਸੀਂ ਮਿਨਿਸਟਰ ਬਣ ਜਾਓ, ਚਾਹੇ ਤੁਸੀਂ ਇਕੱਲੇ ਸਿੰਪਲ ਐਮਐਲਏ ਬਣ ਕੇ ਸਦਨ 'ਚ ਬੈਠੋ, ਘੱਟੋ ਘੱਟ ਇੱਥੇ ਇੱਕ ਅਨਬਾਇਸਡ ਬੰਦਾ ਬਿਠਾਇਆ ਜਾਵੇ।
ਜੀ, ਬਹੁਤ thank you by.
Thank you, thank you.